ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਪਟਿਆਲਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ। ਕਰਨਲ ਬਾਠ ਅਤੇ ਪੁਲਿਸ ਅਧਿਕਾਰੀਆਂ ਦੇ ਵਿਚਕਾਰ ਕੁੱਟਮਾਰ ਦਾ ਮਾਮਲਾ, ਜਿੱਥੇ ਕਿ ਇਸ ਧਰਨੇ ਵਿੱਚ ਪਟਿਆਲਾ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਇਸ ਮਾਮਲੇ ਨੂੰ ਲੈ ਕੇ ਰਾਸ਼ਟਰਪਤੀ ਨੂੰ ਵੀ ਮਿਲਾਂਗੇ। ਸਾਬਕਾ ਮੈਂਬਰ ਪਾਰਲੀਮੈਂਟ parneetkaur ਵੀ ਪਟਿਆਲਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਕਰਨਲ ਬਾਠ ਦੇ ਸਮਰਥਕਾਂ ਦੇ ਵਿੱਚ ਪਹੁੰਚੇ ਨੇ। ਸੋ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਜਿੱਥੇ ਕਿ ਕੁੱਟਮਾਰ ਦਾ ਮਾਮਲਾ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਕੀਤਾ ਗਿਆ ਇਸ ਮਾਮਲੇ ਨੂੰ ਲੈ ਕੇ, ਤੇ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਵੀ ਕੀਤਾ ਗਿਆ। ਸੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ। ਧਰਨੇ ਦੇ ਵਿੱਚ ਪਟਿਆਲਾ ਦੇ ਸੰਸਦ ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚੇ ਨੇ ਸਮਰਥਨ ਦੇਣ ਦੇ ਲਈ। ਸੋ ਜਲਦੀ ਹੀ ਇਸ ਮਾਮਲੇ ਨੂੰ ਲੈ ਕੇ ਰਾਸ਼ਟਰਪਤੀ ਦੇ ਕੋਲ ਜਾਵਾਂਗੇ। ਸੋ ਸਾਬਕਾ ਮੈਂਬਰ ਪਾਰਲੀਮੈਂਟ parneetkaur ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਏ ਨੇ। ਸੋ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ, ਜਿੱਥੇ ਕਿ ਹੁਣ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਪਟਿਆਲਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ। ਸੋ ਪਟਿਆਲਾ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਦੇਖ ਸਕਦੇ ਜਿਹੜਾ ਕਿ ਕੀਤਾ ਜਾ ਰਿਹਾ ਹੈ। ਡੀਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਪਟਿਆਲਾ ਦੇ ਵਿੱਚ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਇਹ ਰੋਸ ਪ੍ਰਗਟਾਇਆ ਜਾ ਰਿਹਾ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਜਿਹੜੀ ਕਿ ਪੀੜਤ ਨੂੰ ਇਨਸਾਫ ਮਿਲ ਸਕੇ। ਸੋ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਮਹਾਰਾਣੀ parneetkaur ਵੀ ਜਿਹੜੇ ਕਿ ਸ਼ਾਮਿਲ ਹੋਇਆ ਤੇ ਇਸ ਤੋਂ ਇਲਾਵਾ ਧਰਮਵੀਰ ਗਾਂਧੀ ਵੀ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਏ ਨੇ ਆਪਣਾ ਸਮਰਥਨ ਦੇਣ ਦੇ ਲਈ। ਉਹਨਾਂ ਕਿਹਾ ਹੈ ਕਿ ਜਲਦੀ ਹੀ ਇਸ ਮਾਮਲੇ ਨੂੰ ਲੈ ਕੇ ਰਾਸ਼ਟਰਪਤੀ ਨੂੰ ਮਿਲਾਂਗੇ ਤੇ ਇਸ ਮਾਮਲੇ ਦੇ ਵਿੱਚ ਜਿਹੜੇ ਕਿ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਸੋ ਪਟਿਆਲਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਦਾ ਘਿਰਾਓ ਜਿਹੜਾ ਕਿ ਕੀਤਾ ਗਿਆ ਹੈ। ਸੋ ਇਸ ਖਬਰ ਤੇ ਫੋਨ ਲਾਈਨ ਤੇ ਹਰਿੰਦਰ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੋ ਹਰਿੰਦਰ, ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਲਗਾਇਆ ਗਿਆ, ਜਿੱਥੇ ਕਿ ਮੰਗ ਕੀਤੀ ਜਾ ਰਹੀ ਹੈ ਸਖਤ ਤੋਂ ਸਖਤ ਇਨਸਾਫ ਦੀ, ਤੇ ਹੋਰ ਕੀ ਕੁਝ ਜਾਣਕਾਰੀ ਤੁਹਾਨੂੰ ਮਿਲ ਪਾਈ ਹੈ?
ਜੀ ਬਿਲਕੁਲ, ਦੱਸਦੇ ਪਿਛਲੇ ਦਿਨੀ ਜਿਹੜਾ ਇਹ ਕਰਨਲ ਦੀ ਜਿਹੜੀ ਮਾਰ ਕੁਟਾਈ ਦਾ ਜਿਹੜਾ ਮਾਮਲਾ ਸੀਗਾ ਉਹ ਕਾਫੀ ਜਿਹੜਾ ਗਰਮਾਇਆ ਗਿਆ, ਲੇਕਿਨ ਪਰਿਵਾਰ ਵੱਲੋਂ ਜਿਹੜਾ ਇਹੀ ਕਿਹਾ ਗਿਆ ਸੀਗਾ ਵੀ 22 ਤਾਰੀਖ ਨੂੰ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਸੀਗੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਜਿਹੜਾ ਇਹ ਹੁਣ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਸੋ 22 ਤਰੀਕ ਤੋਂ ਅੱਜ ਜਿਹੜਾ dc office ਦੇ ਬਾਹਰ ਲੱਗਦਾ ਪੂਰੇ ਜਿਹੜੇ ਸਾਬਕਾ ਸੈਨਿਕ ਆ, ਹੋਰ ਵੀ ਜਿਹੜੇ ਸੈਨਿਕ ਆ, ਰਾਜਨੀਤਿਕ ਬੰਦੇ ਵੀ ਜਿਹੜੇ ਹੈਗੇ, ਜਿਵੇਂ ਡਾਕਟਰ ਧਰਮਵੀਰ ਗਾਂਧੀ ਜੋ ਮੈਂਬਰ ਪਾਰਲੀਮੈਂਟ ਹੈਗੇ ਨੇ, ਔਰ bjp ਤੋਂ ਜਿਹੜੇ ਆਪਣਾ ਮਹਾਰਾਣੀ parneetkaur ਹੈਗੇ, ਸਾਬਕਾ ਪਾਰਲੀਮੈਂਟ ਮੈਂਬਰ ਨੇ, ਉਹ ਵੀ ਇੱਥੇ ਧਰਨੇ ਦੇ ਮੌਜੂਦ ਦਿਖਾਈ ਦੇ ਰਹੇ ਨੇ। ਲਗਾਤਾਰ ਕਿਤੇ ਨਾ ਕਿਤੇ ਜਿਹੜੇ ਕਾਫੀ ਸਾਰੇ ਜਿਹੜੇ ਹੈਗੇ ਆ ਸਾਬਕਾ ਸੈਨਿਕ ਜਿਹੜੇ ਕਿ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਦੀ ਇੱਕੋ ਹੀ ਮੰਗ ਜਿਹੜੀ ਹੈਗੀ ਹੈ ਵੀ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ, ਇਹਨਾਂ ਦੇ ਜਿਹੜੇ ਖਿਲਾਫ ਜਿਹੜੀ ਹੈ ਪੂਰੀ ਬਾਈ ਨੇਮ FIR ਕੀਤੀ ਜਾਵੇ, ਔਰ ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਸ਼ਹਿਰ ਤੋਂ ਬਾਹਰ ਜਿਹੜਾ ਰੱਖਿਆ ਜਾਵੇ। ਜੀ
ਜੀ ਬਿਲਕੁਲ, ਜਿਹੜਾ ਕਿ ਅੱਜ ਧਰਨਾ ਪ੍ਰਦਰਸ਼ਨ ਇਹਨਾਂ ਵੱਲੋਂ ਕੀਤਾ ਗਿਆ, ਮੰਗ ਕੀਤੀ ਜਾ ਰਹੀ ਹੈ ਸਖਤ ਤੋਂ ਸਖਤ ਕਾਰਵਾਈ ਦੀ। ਤੋਂ ਫਿਲਹਾਲ ਜਿਹੜਾ ਕਿ ਕੀ ਇਸ ਵੇਲੇ ਦੀ ਸਥਿਤੀ ਹੈ, ਜਿਹੜਾ ਕਿ ਧਰਨਾ ਪ੍ਰਦਰਸ਼ਨ ਅਸੀਂ ਦੇਖ ਸਕਦੇ ਹਾਂ ਕਿ ਸ਼ਾਂਤੀਪੂਰਨ ਤਰੀਕੇ ਦੇ ਨਾਲ ਕੀਤਾ ਜਾ ਰਿਹਾ, ਤੇ ਹੋਰ ਕਦੋਂ ਤੱਕ ਇਹ ਧਰਨਾ ਜਿਹੜਾ ਕਿ ਲਗਾਇਆ ਜਾਵੇਗਾ?
ਦੇਖੋ, ਜਿਹੜਾ ਉਹਦੇ ਕਰਨਲ ਦੇ ਪਰਿਵਾਰ ਵੱਲੋਂ ਸਾਫ਼ ਤੌਰ ਤੇ ਇਹ ਗੱਲ ਕਹਿ ਦਿੱਤੀ ਸੀਗੀ, ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਜਦ ਤੱਕ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਪੂਰੀਆਂ ਨਹੀਂ ਹੋਣਗੀਆਂ, ਤਦ ਤੱਕ ਜਿਹੜਾ ਹੈਗਾ ਇਹ ਧਰਨਾ ਪ੍ਰਦਰਸ਼ਨ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਚੱਲਦਾ ਰਹੇਗਾ।
ਜੀ ਹਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਲਾਇਆ ਜੀ ਧਰਨਾ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ। ਜੇਕਰ ਇੱਕ ਮਿਲਟਰੀ ਦੇ ਸਰਵੇ ਕਰਨਲ ਐਵੇਂ ਦੁਰਵਿਵਹਾਰ ਹੋ ਸਕਦਾ ਤਾਂ ਆਮ ਸ਼ਹਿਰੀਆਂ ਦਾ ਕੀ ਹਾਲਤ ਹੋਈ, ਤੁਸੀਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹੋ। ਪੁਲਿਸ ਨੇ ਸ਼ਰੇਆਮ ਇੱਕ ਗੁੰਡਾਗਰਦੀ ਕੀਤੀ ਹੈਗੀ ਹੈ, ਇੱਕ ਮਿਲਟਰੀ ਦੇ ਸਰਵੇ ਕਰਨਲ ਦੀ ਬੇਇੱਜ਼ਤੀ ਕੀਤੀ ਹੈ, ਉਹਨਾਂ ਦੀ ਕੁੱਟਮਾਰ ਕੀਤੀ ਹੈ, ਉਹਦੇ ਬੇਟੇ ਦੀ ਕੀਤੀ ਹੈ ਔਰ ਬੜੀ ਗੰਭੀਰ ਸੱਟਾਂ ਲੱਗੀਆਂ ਨੇ। ਅਸੀਂ ਕੱਲ ਲੋਕ ਸਭਾ 'ਚ ਵੀ ਮੁਜ਼ਾਹਰਾ ਕੀਤਾ ਸੀਗਾ, ਪੰਜਾਬ ਦੇ ਐਮਪੀਜ਼ ਨੇ ਇਕੱਠੇ ਹੋ ਕੇ। ਅਸੀਂ ਰਾਸ਼ਟਰਪਤੀ ਨੂੰ ਵੀ ਮਿਲ ਰਹੇ ਹਾਂ ਤਾਂ ਕਿ ਦੋਸ਼ੀ ਪੁਲਿਸ ਅਫਸਰਾਂ ਨੂੰ ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੱਲ ਦੀ ਵੀਡੀਓ ਕਾਲ, ਜਿਹਦੇ ਵਿੱਚ ਮਾਫੀਆ ਮੰਗਦੇ ਦਿਖਾਈ ਦੇ ਰਹੇ ਨੇ ਪੁਲਿਸ ਮੁਲਾਜ਼ਮ, ਉਹਨਾਂ ਬਾਰੇ।
ਮਾਫੀਆ ਮੰਗੀ ਜਾਣ, ਕੱਲ ਤੱਕ ਕਾਨੂੰਨ ਦੇ ਹਿਸਾਬ ਨਾਲ ਜੋ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਮਾਫੀਆ ਦੀ ਕਿਹੜੀ ਗੱਲ ਹੈ? ਤੁਸੀਂ ਬੰਦੇ ਦਾ ਛੱਡਿਆ ਕੱਖ ਨਹੀਂ ਤੇ ਤੁਸੀਂ ਹੁਣ ਮਾਫੀਆ ਮੰਗ ਰਹੇ ਹੋ ਪ੍ਰਾਈਵੇਸੀ ਪ੍ਰਾਈਵੇਟ ਲੋਕਾਂ ਤੋਂ।
ਸਰ, ਇਹਦਾ ਮਤਲਬ ਇਹ ਸਿੱਧ ਤਾਂ ਹੋ ਗਈ ਚੀਜ਼ ਵੀ ਇਹਨਾਂ ਵੱਲੋਂ ਕੁੱਟਮਾਰ ਤਾਂ ਹੋਈ ਹੈ।
ਗੱਲਬਾਤ ਕਰ ਰਹੇ ਹਾਂ, ਉਹ ਤਾਂ ਕਨਫੈਸ਼ਨ ਹੈ, ਸੈਲਫ ਕਨਫੈਸ਼ਨ ਹੈ।
ਦੇਖੋ, ਅੱਜ ਵੱਖ-ਵੱਖ ਦਾਇਰਿਆਂ ਤੋਂ ਸਾਰੇ ਲੋਕ ਇੱਥੇ ਆਏ ਹੈ ਕਰਨਲ ਬਾਠ ਦੇ ਨਾਲ ਔਰ ਉਹਨਾਂ ਦੇ ਬੇਟੇ ਦੇ ਨਾਲ। ਜੋ ਹਾਦਸਾ ਬੀਤਿਆ ਹੈ ਰਜਿੰਦਰਾ ਹਸਪੀਟਲ ਦੇ ਸਾਹਮਣੇ, ਮੈਂ ਵੀ ਇੱਕ ਆਮ ਨਾਗਰਿਕ, ਇੱਕ ਐਕਸ ਸਰਵਿਸਮੈਨ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਦੇ ਨਾਤੇ ਇੱਥੇ ਪਹੁੰਚੀ ਹਾਂ ਕਿ ਇਸ ਪਰਿਵਾਰ ਦੇ ਨਾਲ ਤੇ ਆਰਮੀ ਦੀ ਜਿਹੜੀ ਜਥੇਬੰਦੀ ਹੈ ਉਹਦੇ ਨਾਲ ਔਰ ਇੱਕ ਆਮ ਨਾਗਰਿਕ ਜਿਹੜੇ ਨੇ ਸਾਡੇ, ਜਿਨ੍ਹਾਂ ਦੇ ਉੱਤੇ ਕਈਆਂ ਉੱਤੇ ਬਹੁਤ ਕੁਝ ਹੋਇਆ, ਜ਼ੁਲਮ ਹੋਏ ਨੇ, ਉਹਨਾਂ ਦੇ ਲਈ ਇੱਥੇ ਆ ਕੇ ਖੜੇ ਹੋ ਕੇ ਸਾਥ ਦੇਵਾਂ।
ਜੀ, ਸੋ ਜਿਹੜਾ ਹੈਗਾ FIR ਵੀ ਦਰਜ ਹੋਈ ਹੈਗੀ ਆ, ਉਹ ਸਿੱਟ ਦਾ ਵੀ ਗਠਨ ਕੀਤਾ ਗਿਆ ਹੈਗਾ, ਬਾਈ ਨੇਮ FIR ਦਰਜ ਹੋਈ ਹੈ, ਪਰਿਵਾਰ ਨੇ ਕਹਿਣਾ ਸੀਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, FIR ਦਰਜ ਹੋਈ ਹੈ, ਇਹ ਅੱਛੀ ਗੱਲ ਹੈ। ਜੋ ਸਿੱਟ ਬਿਠਾਈ ਹੈ ਉਹਦੇ ਵਿੱਚ ਜੋ ਹਾਈ ਲੈਵਲ ਦੇ ADGP ਦੇ ਹੇਠਾਂ ਕੀਤੀ ਹੈ, ਪਰ ਮੇਰੀ ਆਪਣੀ ਰਾਏ ਹੈ ਕਿ ਉਹਦੇ ਨਾਲ ਇੱਕ ਆਰਮੀ ਆਫੀਸਰ ਨੂੰ ਵੀ ਉਸ ਰੈਂਕ ਦਾ ਬਿਠਾਉਣਾ ਚਾਹੀਦਾ ਹੈ। ਜੁਆਇੰਟ ਇਨਕੁਆਇਰੀ ਕਰਨ ਔਰ ਇਹਦਾ ਸਾਰਾ।